ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਇਸ ਟਾਈਮ ਆਪਣੇ ਐਮਹਰਸਬਰਗ ਘਰ ਵਿੱਚ ਬੈਠੇ ਹਾਂ ਅਤੇ ਜਿਹੜੇ ਸਾਡੇ ਕੋਲੇ ਮਹਿਮਾਨ ਆਏ ਸੀ, ਮੁੱਖ ਮਹਿਮਾਨ ਆਪਣੇ ਇੰਡੀਆ ਤੋਂ, ਅਤੇ ਡਾਕਟਰ ਮਹਿੰਦਰਪਾਲ ਸਿੰਘ, ਅਤੇ ਉਹਨਾਂ ਨਾਲ ਤੁਹਾਡੀ ਮਿਲਣੀ ਕਰਾਉਂਦੇ ਹਾਂ ਅਤੇ ਉਹਨਾਂ ਨੂੰ ਪੁੱਛਦੇ ਹਾਂ ਵੀ ਤੁਹਾਨੂੰ ਜਿਹੜਾ ਹੈਗਾ ਇਹ ਕੈਨੇਡਾ ਜਿਹੜਾ ਐਮਹਰਸਬਰਗ ਕਿੱਦਾਂ ਦਾ ਲੱਗਿਆ, ਸਾਡਾ ਘਰ ਕਿੱਦਾਂ ਦਾ ਲੱਗਿਆ, ਲੋਕ ਕਿੱਦਾਂ ਦੇ ਲੱਗੇ, ਜਿਹੜੇ ਆਲੇ ਦੁਆਲੇ ਉਹਨਾਂ ਨੂੰ ਯਾਰ ਦੋਸਤ ਟੱਕਰੇ ਮਿਲੇ ਮੇਰੇ,
ਡਾਕਟਰ ਮਹਿੰਦਰਪਾਲ ਸਿੰਘ ਰਾਏਪੁਰ।
ਦਿਲ ਲੱਗਿਆ ਕਹਿੰਦਾ।
ਅਤੇ ਦਿਲ ਕਿੱਦਾਂ ਵੀ ਦਿਲ ਲੱਗਿਆ, ਕਿਹੜੀ ਕਿਹੜੀ ਚੀਜ਼ਾਂ ਮਤਲਬ ਵਧੀਆ ਲੱਗੀਆਂ ਅਤੇ ਕਿਹੜੀ ਕੋਈ ਮਾੜੀ ਲੱਗੀ, ਅਤੇ ਉਹਦਾ ਸਾਨੂੰ ਜ਼ਰੂਰ ਦੱਸਣ ਤਾਂ ਕਿ ਸਾਥੀ ਜਿਹੜੇ ਕਈ ਕਹਿ ਦਿੰਦੇ ਆ, ਮੇਰੇ ਬਹੁਤ ਸਾਰੇ ਸਾਥੀ ਕਹਿ ਦਿੰਦੇ ਯਾਰ ਠੰਡ 'ਚ ਨਹੀਂ, ਠੰਡ 'ਚ ਤਾਂ ਇੰਡੀਆ ਰਹਿਣਾ ਚਾਹੀਦਾ ਅਤੇ ਗਰਮੀਆਂ ਦੇ ਵਿੱਚ ਇੱਥੇ ਕੈਨੇਡਾ। ਅਤੇ ਮੈਂ ਚਾਹੁੰਦਾ ਵੀ ਵੀ ਇਹ ਵੀ ਤੁਸੀਂ ਫਰਕ ਦੱਸੋ। ਲਓ ਜੀ, ਹੁਣ ਆਪਣੀ ਜਿਹੜੀ ਇਹ ਗੱਲਬਾਤ ਹੈਗੀ ਆ ਡਾਕਟਰ ਮਹਿੰਦਰਪਾਲ ਸਿੰਘ ਜਿਹੜੇ ਹੈਗੇ ਆ ਆਪਣੇ ਤਹਿਸੀਲ ਪ੍ਰਧਾਨ ਕਿਸਾਨ ਯੂਨੀਅਨ ਆਗੂ, ਉਹਨਾਂ ਨਾਲ ਤੁਹਾਡੀ ਰੂਬਰੂ ਗੱਲ ਕਰਾਵਾਂਗੇ। ਲਓ ਜੀ, ਮਹਿੰਦਰਪਾਲ ਸਿੰਘ ਜੀ। ਕਿੱਧਰ
ਤਾਂ ਇੱਥੇ ਕੋਲ ਜਿਹਾ ਨਹੀਂ ਬਣਿਆ।
ਨਹੀਂ ਹੋਈ ਨਹੀਂ। ਹਾਂਜੀ ਡਾਕਟਰ ਮਹਿੰਦਰਪਾਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਕਿਵੇਂ ਹੋ?
ਠੀਕ ਹੈ ਜੀ, ਜਨਰਲ ਸਾਹਿਬ ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ। ਅਤੇ ਤੁਸੀਂ ਜਿਹੜੇ ਹੈਗੇ ਆ ਸੋਹਲ, ਹਾਂ Sohal Lahoriya ਬਲੌਗਰ 'ਤੇ ਆ ਇਸ ਟਾਈਮ, ਅਤੇ ਮੈਂ ਮੋਹਨ ਸਿੰਘ ਸੋਹਲ ਜਿਹੜਾ ਹੈਗਾ ਇੱਥੇ ਮੈਂ ਵੀ ਆਇਆ ਹੋਇਆ, ਤੁਹਾਡੇ ਨਾਲ ਹੀ ਆਇਆ ਸੀਗਾ।
ਹਾਂਜੀ
ਅਤੇ ਕਿਉਂਕਿ ਮੈਂ ਤਾਂ ਰਹਿਣਾ ਕਿਉਂਕਿ ਮੇਰਾ ਵੀਜ਼ਾ ਲੰਬਾ ਆ, ਸੁਪਰ ਵੀਜ਼ਾ ਮੇਰਾ, ਮੈਂ ਪੰਜ ਪਲੱਸ ਦੋ ਸੱਤ ਸਾਲ ਰਹਿ ਸਕਦਾ। ਅਤੇ ਤੁਸੀਂ ਤੁਹਾਡਾ ਅੱਜ ਪੈਂਤੀ ਚਾਲੀ ਦਿਨ ਹੋ ਗਏ ਆ, ਤਿੰਨ ਦਸੰਬਰ ਨੂੰ ਤੁਸੀਂ ਆਏ ਸੀ ਹੈ ਨਾ ਇੱਥੇ ਕੈਨੇਡਾ ਦੇ ਵਿੱਚ।
ਜੀ, ਹਾਂਜੀ ਹਾਂਜੀ।
ਅਤੇ ਹੁਣ ਤੁਸੀਂ ਮੈਨੂੰ ਦੱਸਣਾ ਆ ਵੀ ਤੁਹਾਨੂੰ ਜਿਹੜਾ ਕੈਨੇਡਾ, ਪਹਿਲੇ ਤਾਂ ਇਹ ਦੱਸੋ ਵੀ ਕੈਨੇਡਾ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਲੱਗਾ ਜੀ ਕੈਨੇਡਾ।
ਹਾਂਜੀ।
ਠੀਕ ਹੈ ਸ਼ਹਿਰ, ਮਾਹੌਲ, ਵਾਤਾਵਰਨ ਬਹੁਤ ਵਧੀਆ ਲੱਗਿਆ, ਠੀਕ ਲੱਗਿਆ।
ਹੂੰ
ਮਿਹਨਤੀ ਲੋਕਾਂ ਦਾ ਇਹ ਕੈਨੇਡਾ, ਜਿਹਨੇ ਮਿਹਨਤ ਕਰਨੀ ਆ ਉਹਦੇ ਲਈ ਤਾਂ ਬਹੁਤ ਵਧੀਆ, ਤੇ ਜਿਹਨੇ ਮੇਰੇ ਕਹਿੰਦੇ ਕੁਰਸੀ 'ਤੇ ਬਹਿ ਕੇ ਪਾਸੇ ਮਾਰਨੇ ਉਹਦੇ ਲਈ ਨਹੀਂ ਹੈ ਚੰਗਾ।
ਅੱਛਾ ਅੱਛਾ ਜੀ, ਠੀਕ ਹੈ ਠੀਕ ਹੈ ਠੀਕ।
ਇੱਥੇ ਤਾਂ ਕੰਮ ਦੀ ਸਲਾਮ ਆ, ਚੰਮ ਦੀ ਨਹੀਂ।
ਅੱਛਾ ਜੀ।
ਹੋਰ ਦੂਜੀ ਤੁਸੀਂ ਗੱਲ ਕੀਤੀ ਹੈ ਵੀ ਇੱਧਰ ਦੇ ਏਰੀਆ ਕਿੱਦਾਂ ਲੱਗਾ, ਤੁਹਾਡਾ ਸ਼ਹਿਰ ਕਿੱਦਾਂ ਲੱਗਿਆ, ਬਹੁਤ ਵਧੀਆ ਲੱਗਿਆ।
ਹਾਂਜੀ ਹਾਂਜੀ ਹਾਂਜੀ
ਆਂਢ ਗੁਆਂਢ ਵੀ ਪੰਜਾਬੀ ਵੱਸਦੇ ਆ ਤੁਹਾਡੇ, ਅਤੇ ਇੱਕੋ ਹੀ ਨੁਮੇ ਦੇ ਮਕਾਨ ਆ ਤਕਰੀਬਨ।
ਹਾਂਜੀ ਹਾਂਜੀ
ਇਹਦੇ ਵਿੱਚ ਇਹਦੇ ਵਿੱਚ ਧੁੱਪ ਛਾਂ ਦਾ ਪੂਰਾ ਰੱਖ ਕੇ ਪੱਖ ਜਿਹੜੀਆਂ ਕੰਪਨੀਆਂ ਬਣਾਉਂਦੀਆਂ ਵਾ, ਸਰਕਾਰ ਵੱਲੋਂ ਜਿਹੜਾ ਉਹ ਇਹਨੂੰ ਕੋਈ ਕੰਪਨੀ ਦੇ ਦਿੰਦੇ ਆ ਠੇਕਾ, ਉਹ ਬੜੇ ਤਰੀਕੇ ਨਾਲ ਦੇਖਦੀ ਆ ਵੀ ਇਹਨਾਂ ਨੂੰ ਜਿਹੜੀ ਲੋਕਾਂ ਨੂੰ ਧੁੱਪ ਦੀ ਵੀ ਲੋੜ ਹੈ, ਛਾਂ ਦੀ ਵੀ ਲੋੜ ਆ, ਸੂਰਜ ਦੀਆਂ ਕਿਰਨਾਂ ਦੀ ਵੀ ਲੋੜ ਆ।
ਹਾਂ ਹਾਂ
ਜਿਸ ਤਰ੍ਹਾਂ ਇੰਜੀਨੀਅਰ ਬਣਾਉਂਦੇ ਆਪਣੇ, ਉਹ ਵੀ ਇੱਦਾਂ ਆਪਣੇ ਵੀ ਜਿਹੜੇ ਪੰਜਾਬ 'ਚ ਇੰਜੀਨੀਅਰ ਉਹ ਵੀ ਇਹੀ ਦੇਖਦੇ ਆ, ਧੁੱਪ ਛਾਂ ਲੋਕੇਸ਼ਨ ਦੇਖ ਕੇ ਬਣਾਉਂਦੇ ਆ। ਇਹਦੇ 'ਤੇ ਇੱਦਾਂ ਆ ਵੀ ਆਪਾਂ ਸੜਕ ਦੇ ਉੱਤੇ ਮਕਾਨ ਵੀ ਇੰਡੀਆ 'ਚ ਬਣਾ ਲੈਂਦੇ ਹਾਂ। ਫਰਕ ਮੈਨੂੰ ਇਹ ਲੱਗਾ ਵੀ ਆਪਾਂ ਮਕਾਨ ਇੰਡੀਆ 'ਚ ਪਾਉਣੇ ਹੋਣ, ਆਪਾਂ ਪੰਜ ਫੁੱਟ ਸੜਕ ਛੱਡਦੇ ਹਾਂ, ਇੱਥੇ ਘੱਟੇ ਘੱਟ ਲਾਊਡ ਹੈਗੀ ਆ, ਤੁਸੀਂ ਤੀਹ ਫੁੱਟ ਅਗਲੇ ਬੰਨੇ ਸੜਕ ਦੇ ਨਾਲੋਂ ਛੱਡ ਕੇ ਮਕਾਨ ਬਣਾ ਸਕਦੇ ਪਿੱਛੇ।
ਔਰ ਤੀਹ ਫੁੱਟ ਦਾ ਤੁਸੀਂ
ਉਹਨਾਂ ਨੂੰ ਕਹਿਣਾ ਵੀ ਲੋਕ ਕਈ ਵਾਰੀ ਕੈਨੇਡਾ ਬਾਰੇ ਬਹੁਤ ਮਾੜਾ ਕਹਿੰਦੇ, ਕੈਨੇਡਾ ਇੱਦਾਂ, ਕੈਨੇਡਾ ਇੱਦਾਂ, ਵੀ ਤੁਸੀਂ ਦੱਸੋ।
ਚਲੋ। ਹਾਂਜੀ।
ਹੁਣ ਦੁਬਾਰਾ ਬਣਾਉਣੀ ਸ਼ੁਰੂ ਕਰ ਸਾਰਾ।
ਨਹੀਂ ਨਹੀਂ, ਕੋਈ ਨਹੀਂ, ਧੁੰਦਲੀ ਚੱਲਣ ਤੇ ਕੋਈ ਗੱਲ ਨਹੀਂ। ਹਾਂਜੀ ਡਾਕਟਰ ਸਾਹਿਬ।
ਹਾਂਜੀ ਹਾਂਜੀ ਬਾਕੀ ਦੂਸਰਾ ਨੰਬਰ ਇਹ ਆ ਵੀ ਜਿਸ ਤਰ੍ਹਾਂ ਲੋਕ ਅਫਵਾਹਾਂ ਕਰਦੇ ਰਹਿੰਦੇ ਆ ਵੀ ਕੈਨੇਡਾ 'ਚ ਇੱਦਾਂ ਦਾ ਮਾਹੌਲ ਆ, ਇੱਦਾਂ ਦਾ ਮਾਹੌਲ ਆ। ਠੀਕ ਆ, ਮਾਹੌਲ ਮਾਹੌਲ ਆਪਣੇ 'ਤੇ ਨਿਰਭਰ ਕਰਦਾ, ਤੁਸੀਂ ਕਿੱਦਾਂ ਦਾ ਮਾਹੌਲ ਬਣਾਉਣਾ, ਕਿੱਦਾਂ ਦੇ ਮਾਹੌਲ 'ਚ ਰਹਿਣਾ, ਇਹ ਤੁਹਾਡੇ 'ਤੇ ਆਪਣੇ 'ਤੇ ਡਿਪੈਂਡ ਆ।
ਹੂੰ ਹੂੰ
ਕ੍ਰਾਈਮ ਤਾਂ ਹਰ ਜਗ੍ਹਾ, ਜੇ ਆਪਾਂ ਦੂਸਰੇ ਬੰਨੇ ਲਾ ਲਈਏ, ਦੂਸਰੇ ਪੱਖਾਂ ਜਿੱਦਾਂ ਲੋਕ ਵੀਡੀਓ ਬਹੁਤ ਪਾਉਂਦੇ ਆ, ਕੋਈ ਇੱਦਾਂ ਦੀ ਇੱਡੀ ਗੱਲ ਨਹੀਂ ਹੈਗੀ।
ਹੂੰ
ਸੁਰੱਖਿਅਤਾ ਸਾਰੀ ਆ ਸਰਕਾਰ ਦੀ, ਪੂਰੀ ਧਿਆਨ 'ਚ ਹੁੰਦਾ, ਹਰ ਥਾਂ ਕੈਮਰੇ ਲੱਗੇ ਹੁੰਦੇ ਆ, ਕਿਸੇ ਨੂੰ ਕੋਈ ਜਲੀਲ ਨਹੀਂ ਕਰ ਸਕਦਾ, ਕਿਸੇ ਨੂੰ ਉੱਚੀ ਨਹੀਂ ਬੋਲ ਸਕਦਾ।
ਹੂੰ।
ਆਪਣੀ ਸ਼ਬਦਾਵਲੀ ਇੱਥੇ ਤਕਰੀਬਨ ਹੀ ਸਹੀ ਰੱਖਣੀ ਪੈਂਦੀ ਆ। ਇੱਥੇ ਹੈਂਗੜਬਾਜੀ ਵਾਲਾ ਰਵੱਈਆ ਨਹੀਂ, ਕਿਉਂਕਿ ਸਰਕਾਰ ਦੇ ਸਿਸਟਮ ਇੱਦਾਂ ਦੇ ਆ। ਜੇ ਤੁਸੀਂ ਕੋਈ ਸ਼ੋਰ ਸ਼ਰਾਬਾ ਵੀ ਕਰਦੇ ਆ ਤਾਂ ਤੁਹਾਨੂੰ ਮੇਰੇ ਖਿਆਲ ਦੇ ਨਾਲ ਕੋਈ ਅਪੀਲ ਦਲੀਲ ਨਹੀਂ ਹੁੰਦੀ ਇੱਥੇ ਸਰਕਾਰਾਂ, ਜੋ ਮੈਂ ਫਿਰ ਵੈਰੀਫਾਈ ਕੀਤਾ, ਲੋਕਾਂ ਕੋਲ ਸੁਣਿਆ, ਪੁੱਛਿਆ, ਜੋ ਮੈਂ ਜਾਣਕਾਰੀ ਇਕੱਠੀ ਕੀਤੀ ਆ ਵੀ ਇੱਥੋਂ ਦੇ ਜਿਹੜੇ ਆ ਕੋਈ ਅਪੀਲ ਦਲੀਲ ਨਹੀਂ ਹੈਗੀ। ਤੁਹਾਨੂੰ ਉਹਨਾਂ ਨੇ ਕੀ ਕਰਨਾ ਹੈਗਾ ਵੀ ਪਾਸਪੋਰਟ ਦੇਣਾ, ਸਟੈਂਪ ਲਾ ਦੇਣੀ, ਚੱਲ ਵੀ ਆਪਣੇ ਵਤਨਾਂ ਨੂੰ। ਇਹੋ ਜਿਹੇ ਇੱਦਾਂ ਦੇ ਸਿਸਟਮ ਇੱਥੇ ਹੈ।
ਦੂਸਰੀ ਇੱਕ ਗੱਲ ਹੋਰ ਹੈ ਵੀ ਆਮ ਹੀ ਜਿਹੜਾ ਹੈਗਾ ਰੌਲਾ ਪਾਇਆ ਜਾਂਦਾ ਹੈਗਾ ਵੀ ਜਿਹੜਾ ਲੜਕੀ, ਖਾਸ ਕਰਕੇ ਲੜਕੀਆਂ ਬਾਰੇ, ਲੜਕੀਆਂ ਨੂੰ ਪਲੱਸ ਟੂ ਤੋਂ ਬਾਅਦ ਨਾ ਭੇਜੋ, ਲੜਕੀਆਂ ਨੂੰ ਬੀ ਏ ਕਰਕੇ ਕਰਨ ਤੋਂ ਬਾਅਦ ਨਾ ਭੇਜੋ, ਲੜਕੀ ਨੂੰ ਇਕੱਲੀ ਨਾ ਭੇਜੋ, ਵੀ ਕੈਨੇਡਾ ਦਾ ਮਾਹੌਲ ਬਹੁਤ ਖਰਾਬ ਆ, ਕੁੜੀਆਂ ਮੁੰਡੇ ਇਕੱਠੇ ਰਹਿੰਦੇ। ਕੋਈ ਇਹੋ ਜਿਹੀ ਚੀਜ਼ ਤੁਹਾਡੇ ਸਾਹਮਣੇ ਆਈ?
ਦੇਖੋ, ਜਿੱਥੇ ਪਾਪੂਲੇਸ਼ਨ ਹੁੰਦੀ ਆ ਉੱਥੇ ਹਰ ਚੀਜ਼ ਮਾੜੀ ਚੰਗੀ ਹੁੰਦੀ ਆ। ਉਹ ਤਾਂ ਬੱਚਿਆਂ ਨੂੰ ਤਾਂ ਪੜ੍ਹਾਇਆ, ਬੱਚਿਆਂ ਨੇ ਵਾਧਾ ਘਾਟਾ ਦੇਖਣਾ ਹੁੰਦਾ ਵੀਰ, ਇਹ ਇਹ ਤਾਂ ਬੱਚਿਆਂ 'ਤੇ ਨਿਰਭਰ ਆ। ਇੱਥੇ ਇੰਡੀਆ 'ਚ ਵੀ ਆਪਾਂ, ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰਨਾ ਚਾਹੁੰਦਾ, ਤੇ ਜੋ ਦੁਨੀਆ ਬਣੀ ਆ ਉੱਥੇ ਸਾਰਾ ਚੱਲਦਾ ਹੈ, ਪਰ ਇੰਨਾ ਨਹੀਂ ਜਿੰਨਾ ਲੋਕਾਂ ਨੇ ਹਊਆ ਬਣਾਇਆ। ਆਪਣੇ ਨਾਲੋਂ ਫਿਰ ਵੀ ਕੁਝ ਠੀਕ ਆ। ਅਤੇ ਮਤਲਬ ਜਿੱਦਾਂ ਇਹ ਤਾਂ ਆਪਣੇ ਨੇਚਰ ਆ ਲੋਕਾਂ ਦੇ, ਜਿੱਦਾਂ ਦੀ ਮਰਜ਼ੀ ਕੋਈ ਆਪਣੀ ਜ਼ਬਾਨ ਆ, ਜਿੱਦਾਂ ਦੀ ਮਰਜ਼ੀ ਗੱਲ ਕਰ ਸਕਦਾ। ਅਤੇ ਵੈਸੇ ਮੈਂ ਜੋ ਮੈਨੂੰ ਨਹੀਂ ਕੋਈ ਨਜ਼ਰ ਆਇਆ ਇੱਦਾਂ ਦਾ ਕੁਛ।
ਠੀਕ ਹੈ। ਅਤੇ ਜੋ ਆਪ ਮਤਲਬ ਇੱਥੇ ਘਰ ਬਣਿਆ, ਜਿ ਜਿੱਥੇ ਤੁਸੀਂ ਰਹਿ ਰਹੇ ਆ, ਇਹ ਘਰ ਤੁਹਾਨੂੰ ਕਿੱਦਾਂ ਦਾ ਲੱਗਿਆ?
ਘਰ ਬਹੁਤ ਖੁੱਲ੍ਹਾ, ਬਹੁਤ ਬੱਚਿਆਂ ਨੇ ਮਿਹਨਤ ਕੀਤੀ, ਤੁਹਾਡਾ ਵੀ ਸਹਿਯੋਗ ਸੀ। ਬਹੁਤ ਖੁੱਲ੍ਹਾ ਘਰ ਆ, ਬੜਾ ਆਰਾਮਦਾਇਕ ਘਰ ਆ, ਬੜਾ ਵਧੀਆ, ਮਨ ਲੱਗ ਖੁਸ਼ ਆ। ਔਰ ਇਹ ਵੀ ਮਨ ਖੁਸ਼ ਹੋਇਆ, ਬੱਚੇ ਖਾਂਦੇ ਪੀਂਦੇ ਨਹੀਂ, ਮਿਹਨਤ ਕਰਕੇ ਇੱਥੋਂ ਤੱਕ ਪਹੁੰਚਾਇਆ। ਇੱਥੇ ਜਿਹੜਾ ਕਿ ਯੂਰਪ ਦੇ ਵਿੱਚ ਜਾਂ ਕੈਨੇਡਾ ਅਮਰੀਕਾ ਦੇ ਵਿੱਚ ਘਰ ਲੈਣੇ ਬਹੁਤ ਔਖੇ ਆ, ਘਰ ਲੈਣ ਦੇ ਅਸੀਂ ਬਹੁਤ ਮੁਸ਼ਕਲ ਆ, ਘਰ ਬਹੁਤ ਮਹਿੰਗੇ ਆ।
ਠੀਕ ਹੈ। ਅਤੇ ਹਾਂ।
ਹਾਂ, ਬਾਕੀ ਬਾਈ ਤੁਹਾਨੂੰ ਇੱਥੋਂ ਦੇ ਜਿਹੜੇ ਰੂਲ ਰੈਗੂਲੇਸ਼ਨ ਜਿਹੜੇ ਆ ਇੰਡੀਆ ਨਾਲੋਂ ਤਾਂ ਇੱਥੋਂ ਦਾ ਕਿੱਦਾਂ ਵਧੀਆ ਲੱਗਾ? ਰੂਲ ਰੈਗੂਲੇਸ਼ਨ ਜਿਹੜੇ ਰੋਡ ਵਾਲੇ ਆ ਜਾਂ ਕਿਸ ਤਰ੍ਹਾਂ ਆ, ਲੋਕ ਫੋਲੋ ਕਰਦੇ ਕਿ ਨਹੀਂ ਕਰਦੇ?
ਮੈਂ ਤੁਹਾਨੂੰ ਉਹਦੇ ਬਾਰੇ ਵੀ ਦੱਸਦਾ,
ਆਪਣੇ ਇੰਡੀਆ ਦਾ ਕਿੱਦਾਂ ਆ ਫੋਲੋ? ਕਿਉਂਕਿ ਰੂਲ ਰੈਗੂਲੇਸ਼ਨ ਇੰਡੀਆ ਵੀ ਹੈਗੇ ਆ, ਜਿਹੜੇ ਇੱਥੇ ਆ ਨਾ ਇੰਡੀਆ ਵੀ ਹੈਗੇ ਆ। ਤੁਸੀਂ ਉਹ ਦੱਸੋ ਵੀ ਕਿੱਦਾਂ ਵੀ ਲੋਕ ਇੱਥੋਂ ਫੋਲੋ ਕਰਦੇ ਆ, ਉੱਥੇ ਕਰਦੇ ਆ ਕਿ ਨਹੀਂ ਕਰਦੇ, ਇਹ ਦੱਸੋ ਮੈਨੂੰ ਕਿੱਦਾਂ ਵਧੀਆ ਲੱਗਾ ਤੁਹਾਨੂੰ?
ਇਸ ਤਰ੍ਹਾਂ ਲੱਗਦਾ ਵੀ ਜਿੱਦਾਂ ਨਾ ਇੱਥੇ ਜਦੋਂ ਕਾਨੂੰਨ ਦਾ ਸ਼ਿਕੰਜਾ ਤਿੱਖਾ ਅਤੇ ਫਿਰ ਲੋਕ ਰੂੜ ਉਹ ਰੋਡ ਜਿਹੜਾ ਵਾ ਉਹਨੂੰ ਫੋਲੋ ਕਰਦੇ ਆ।
ਹੂੰ।
ਸਾਡੇ ਇੱਦਾਂ ਹੁੰਦਾ ਵੀ ਕਿਸੇ ਨੇ ਕੋਈ ਅਧਿਕਾਰੀ ਨੇ ਜਾਂ ਮੁਲਾਜ਼ਮ ਨੇ, ਪੁਲਿਸ ਅਫਸਰ ਨੇ ਫੜ ਲਿਆ, ਅਸੀਂ ਸਾਡੇ ਅੱਗੇ ਲੀਡਰ ਹੀ ਫੋਨ ਕਰ ਦਿੰਦੇ ਆ ਵੀ ਭਾਜੀ ਮੇਰਾ ਬੰਦਾ ਜਾਣ ਦਿਓ।
ਹਮ ਹਮ
ਇੱਥੇ ਇੱਦਾਂ ਉਲਟ ਹੋ ਜਾਂਦਾ ਵੀ ਮੈਂ ਫੋਨ, ਜੇ ਇੱਥੇ ਕਿਸੇ ਨੇ ਲੀਡਰ ਨੇ ਫੋਨ ਕਰਤਾ, ਉਹਨਾਂ ਨੇ ਜਿਹਨੇ ਜ਼ੁਲਮ ਕੀਤਾ ਉਹਨੂੰ ਛੱਡ ਦੇਣਾ, ਉਹ ਉਹਨੂੰ ਪਰਚਾ ਦਰਜ ਉੱਤੇ ਕਰ ਦੇਣਾ, ਦੋਸ਼ੀ ਉਹਨੂੰ ਬਣਾ ਦਿੰਦੇ ਆ। ਇਸ ਕਰਕੇ ਇੱਥੇ ਕੋਈ ਹਿੰਮਤ ਨਹੀਂ ਕਰਦਾ ਸਿਫਾਰਸ਼ ਕਰਨ ਦੀ ਵੀ, ਔਰ ਨਾ ਕੋਈ ਕਾਨੂੰਨ ਰੂਲ ਰੋਡ ਰੂਲ, ਤਾਂ ਹੀ ਐਕਸੀਡੈਂਟ ਘੱਟ ਹੁੰਦੇ ਆ, ਨਹੀਂ ਤੋੜਦੇ ਲੋਕੀ, ਧਿਆਨ ਰੱਖਦੇ ਆ। ਜੇ ਕੋਈ ਤੁਰ ਕੇ ਜਾਂਦਾ ਉਹਦੀ ਪਹਿਲ ਹੈ। ਜੇ ਤੁਸੀਂ ਸਾਈਨ ਬੋਰਡ ਲੱਗਾ ਸਟੋਪ ਦਾ, ਉੱਥੇ ਚਾਹੇ ਕੋਈ ਪੁਲਿਸ ਹੈ ਜਾਂ ਕੋਈ ਨਹੀਂ ਹੈ, ਤੁਸੀਂ ਖੜ੍ਹਨਾ ਹੀ ਖੜ੍ਹਨਾ। ਉਹ ਕਿ ਕੋਈ ਮਤਲਬ ਇੱਦਾਂ ਦਾ ਨਹੀਂ ਹੈਗਾ ਵੀ ਆਪਾਂ ਹੈ ਨਹੀਂ ਗਾ, ਲਾਲ ਲਾਈਟ ਆ, ਬੰਦਾ ਪੁਲਿਸ ਹੈ ਨਹੀਂ ਗੀ, ਚੱਲ ਜਾਓ, ਇਹ ਨਹੀਂ ਹੈਗਾ। ਰੂਲ ਰੂਲ ਹੀ ਰਹਿਣੇ ਆ। ਕੋਈ ਮੁਲਾਜ਼ਮ ਨਹੀਂ ਮੈਂ ਦੇਖਿਆ ਚੌਂਕ 'ਚ ਖੜ੍ਹਾ, ਕਦੇ ਮੈਂ ਦੇਖਿਆ ਨਹੀਂ। ਜੇ ਕੋਈ ਕੋਈ ਮੁਲਾਜ਼ਮ ਹੈਗਾ, ਜਿੱਦਾਂ ਗਿਣਤੀ ਪੁਲਿਸ ਦੀ ਇੱਥੇ ਘੱਟ ਦੱਸੀ ਆ, ਮੈਂ ਖਬਰ ਜਾਣਕਾਰੀ ਇਕੱਠੀ ਕੀਤੀ ਆ ਵੀ ਪੁਲਿਸ ਦੀ ਗਿਣਤੀ ਇੰਡੀਆ ਨਾਲੋਂ ਘੱਟ ਹੈ, ਪਰ ਇੱਥੇ ਇਹ ਆ ਵੀ ਦਸ ਦਸ ਜਾਣੇ ਗੱਡੀ 'ਤੇ ਚੜ੍ਹ ਕੇ ਨਹੀਂ ਆਉਂਦੇ, ਇੱਕ ਮੁਲਾਜ਼ਮ ਇੱਕ ਗੱਡੀ 'ਤੇ ਹੁੰਦਾ, ਉਹਨੇ ਹੀ ਸਾਰਾ ਕੰਮ ਕਰਨਾ ਹੁੰਦਾ ਵਾ, ਨਾ ਕਿ ਕਾਫਲੇ ਲੈ ਕੇ ਪੁਲਿਸ ਢਾਣੀਆਂ ਬਣਾ ਕੇ ਦਸ ਗਰੁੱਪ ਜਾਂ ਬੈਚ ਲੈ ਕੇ ਨਹੀਂ ਤੁਰਦੀ ਹੈਗੀ। ਇਹ ਫਰਕ ਹੈ।
ਅਤੇ ਦੂਸਰਾ, ਤੁਸੀਂ ਇੱਥੇ ਕਿਹੜੀਆਂ ਕਿਹੜੀਆਂ ਮਤਲਬ ਜਾਂ ਕੋਈ ਸਬਜ਼ੀਆਂ ਜਾਂ ਕੋਈ ਫਸਲਾਂ ਦੇਖੀਆਂ ਹੋਣ, ਉਹਨਾਂ ਬਾਰੇ ਤੁਸੀਂ ਦ- ਦੱਸਣਾ ਚਾਹੋਗੇ?
ਹਾਂ, ਇੱਥੇ ਸਬਜ਼ੀਆਂ ਵਗੈਰਾ ਪੈਦਾ ਹੁੰਦੀਆਂ, ਪਰ ਹੁੰਦੀਆਂ ਜਿੱਦਾਂ ਆਪਾਂ ਨੈੱਟ ਕਹਿ ਦਿੰਦੇ ਹਾਂ ਉੱਥੇ ਪੰਜਾਬ ਦੇ ਵਿੱਚ, ਇਹਦੇ ਵਿੱਚ ਹੁੰਦਾ ਨੈੱਟ ਨੁਮਾ ਹੀ ਚੀਜ਼ ਆ, ਪਰ ਇਹਦੇ ਵਿੱਚ ਹੀਟਰ ਉਹ ਸਾਰਾ ਸਿਸਟਮ ਲਾਇਆ ਹੁੰਦਾ ਵਾ ਜਿੱਦਾਂ ਗਰਮੈਸ਼ ਵਾਸਤੇ, ਕਿਉਂਕਿ ਬਰਫੀਲਾ ਏਰੀਆ, ਬਰਫ਼ ਬਹੁਤ ਜ਼ਿਆਦਾ ਪੈਂਦੀ ਆ ਅਤੇ ਬਰਫ਼ ਕਰਕੇ ਇਹਦੇ ਉੱਦਾਂ ਦੇ ਪ੍ਰਬੰਧ ਕੀਤੇ ਆ ਲੋਕਾਂ ਨੇ, ਸਰਕਾਰਾਂ ਨੇ ਸਿਸਟਮ ਸਹੂਲਤਾਂ ਦਿੱਤੀਆਂ ਹੋਈਆਂ, ਸ਼ਾਇਦ ਸਬਸਿਡੀ ਵੀ ਦਿੰਦੇ ਆ ਕੁਛ, ਮੈਨੂੰ ਲੱਗਾ ਸੀ ਪਤਾ ਵੀ ਸਬਸਿਡੀਆਂ ਵੀ ਦਿੰਦੇ ਆ ਜਿਹਨੇ ਕੋਈ ਲਾਉਣੀ ਹੈ ਸਬਜ਼ੀ। ਦਸ ਵੀਹ ਵੀਹ ਕਿੱਲਿਆਂ 'ਚ ਮੈਂ ਦੇਖਿਆ, ਖੁਦ ਜਾ ਕੇ ਦੇਖਿਆ, ਵੱਡੇ ਵੱਡੇ ਜਿਸ ਤਰ੍ਹਾਂ ਆਪਾਂ ਨੈੱਟ ਲੱਗੇ ਹੋਏ ਆ, ਉਹਦੇ ਵਿੱਚ ਰੌਸ਼ਨੀ ਦਾ ਪ੍ਰਬੰਧ ਆ, ਲਾਈਟਾਂ ਦਾ ਪ੍ਰਬੰਧ ਆ, ਹੀਟ ਦਾ ਪ੍ਰਬੰਧ ਆ। ਅਤੇ ਜਿਸ ਤਰ੍ਹਾਂ ਫਸਲਾਂ ਵਾ, ਮੈਂ ਮੈਂ ਵੇਖੀਆਂ, ਮੇਰੇ ਆਉਣ ਤੋਂ ਪਹਿਲਾਂ ਮੱਕੀ ਕੱਟ ਹੋਈ ਹੈ, ਬਹੁਤ ਵਧੀਆ ਕਹਿੰਦੇ ਮੱਕੀ ਭਾਈ ਹੁਣੀ ਚੱਲ ਪਹਿਲਾਂ ਰਹਿੰਦੇ ਆ, ਮੈਂ ਤਾਂ ਬਾਅਦ ਆਉਣਾ ਆ। ਮੱਕੀ ਏਕੜਾਂ ਦੇ ਏਕੜ ਹੀ ਜਿਸ ਤਰ੍ਹਾਂ ਇੱਥੇ ਇੱਕ ਨੰਬਰ ਇਹ ਬਈ ਮੈਨੂੰ ਜ਼ਿਆਦਾ ਖੁਸ਼ੀ ਇਸ ਗੱਲ ਦੀ ਹੋਈ ਆ ਵੀ ਜਿਹੜੀ ਕੁਦਰਤੀ ਸਰੋਤ ਆ ਉਹਨਾਂ ਨੂੰ ਬਚਾਇਆ ਜਾਂਦਾ, ਜਿਸ ਤਰ੍ਹਾਂ ਮੀਂਹ ਦਾ ਪਾਣੀ ਉਹਨੂੰ ਵੀ ਸਟੋਰ ਕਰਕੇ ਵਰਤੋਂ 'ਚ ਲਿਆ ਜਾਂਦਾ, ਔਰ ਜਿਹੜਾ ਝਰਨਿਆਂ ਦਾ ਜਾਂ ਕੋਈ ਪਹਾੜਾਂ ਦਾ ਪਾਣੀ ਆ ਉਹ ਪੀਣ ਯੋਗ ਅਤੇ ਮਤਲਬ ਵਾਹੀਯੋਗ ਹੈ। ਵਾਹੀਯੋਗ ਤਾਂ ਚਲੋ ਸਿੰਚਾਈ ਤਾਂ ਨਹੀਂ ਕਰਦੇ ਇੱਥੇ ਲੋਕ, ਸਿੰਚਾਈ ਤਾਂ ਹੁੰਦੀ ਆ ਬਾਰਿਸ਼ਾਂ ਦੇ ਨਾਲ ਹੀ, ਕਿਉਂਕਿ ਨਾ ਕੋਈ ਬੋਰ ਦੇਖਿਆ ਇੱਥੇ, ਨਾ ਮੈਂ ਮੋਟਰ ਦੇਖੀ ਆ, ਨਾ ਕੋਈ ਸੋਲਰ ਸਿਸਟਮ ਨਾਲ ਮੋਟਰ ਚੱਲਦੀ ਦੇਖੀ ਆ। ਸੌ ਸੌ ਕਿੱਲਾ, ਦੋ ਦੋ ਸੌ ਕਿੱਲਾ ਉੱਚਾ ਨੀਵਾਂ ਹੈਗਾ, ਉੱਦਾਂ ਹੀ ਬੀਜ ਦਿੰਦੇ ਫਸਲ। ਅਤੇ ਮੈਂ ਵੀਰਾਂ ਕੋਲ ਜਾਣਕਾਰੀ ਇਕੱਠੀ ਕੀਤੀ ਹੈ, ਰੇਂਜਰ ਸਾਹਿਬ ਕੋਲੋਂ, ਜਿਹਨੂੰ ਅਸੀਂ ਪਿਆਰ ਨਾਲ ਜਨਰਲ ਸਾਹਿਬ ਕਹਿ ਦਿੰਦੇ ਹਾਂ। ਜਨਰਲ ਸਾਹਿਬ ਨੇ ਦੱਸਿਆ ਵੀ ਇੱਥੇ ਜਿਹੜੀ ਹੈਗੀ ਆ ਜ਼ਿਆਦਾ ਕਣਕ ਅਤੇ ਔਰ ਜੌਂ ਅਤੇ ਮੱਕੀ, ਇਹ ਫਸਲਾਂ ਕਹਿੰਦੇ ਜ਼ਿਆਦਾ ਹੁੰਦੀਆਂ ਨੇ, ਪਰ ਖਾਦ ਅਤੇ ਬਿਨਾਂ ਪਾਣੀ ਤੋਂ ਹੀ ਹੁੰਦੀਆਂ ਨੇ।
ਹੋਰ ਤੁਸੀਂ ਇਹਦੇ ਲਾਗੇ ਤੁਸੀਂ ਆ ਦੇਖਿਆ ਹੋਣਾ ਇੱਕ ਜਿਹੜੀ ਨਾਲ ਤੁਹਾਡੇ ਜਿੱਥੇ ਤੁਸੀਂ ਰਹਿ ਰਹੇ ਆ, ਇਹਦੇ ਨਾਲ ਇੱਕ ਕਾਫੀ ਵੱਡਾ ਜੰਗਲ ਆ, ਮਤਲਬ ਜਿਹੜਾ ਹੈਗਾ ਉਹ ਜਿਹਨੂੰ ਸੁਰੱਖਿਅਤ ਰੱਖਿਆ ਹੋਇਆ, ਅਤੇ ਉਹਦੇ ਵਿੱਚ ਜਿਹੜੇ ਪੰਛੀ ਕਿਹੜੇ ਕਿਹੜੇ ਵੇਖੇ ਤੁਸੀਂ, ਮਤਲਬ ਜਾਂ ਕਿਹੜੇ ਕਿਹੜੇ ਜਾਨਵਰ ਆਉਂਦੇ ਆ, ਸ਼ਿਕਾਰੀ ਜਾਨਵਰ ਜਾਂ ਦੂਜੇ ਤੀਜੇ ਹੋਰ ਕੋਈ ਵੀ?
ਇਸ ਤਰ੍ਹਾਂ ਵਾ ਵੀ ਜੋ ਇਹਨਾਂ ਨੇ ਸਰਕਾਰ ਨੇ ਸਾਈਨ ਬੋਰਡ ਲਿਖ ਕੇ ਲਾਏ ਹੋਏ ਆ, ਉਹਨਾਂ ਨੇ ਕਿਹਾ ਇੱਥੇ ਹਿਰਨ ਵੀ ਆਉਂਦੇ ਆ, ਕਿਉਂਕਿ ਉਹ ਲਿਖ ਦਿੰਦੇ ਆ ਵੀ ਇੱਥੇ ਕਿਹੜਾ ਜਾਨਵਰ ਰਹਿੰਦਾ ਆ।
ਹੂੰ
ਉਹਦੇ ਲਈ ਉਹਨਾਂ ਨੇ ਦੇਖਿਆ, ਜੋ ਮੈਂ ਜੋ ਜਾਣਕਾਰੀ ਤੁਸੀਂ ਵੀ ਦਿੱਤੀ ਆ, ਹੋਰ ਆਸੇ ਪਾਸਿਓਂ ਵੀ ਇਕੱਠੀ ਕੀਤੀ ਜਾਣਕਾਰੀ ਫਿਰ ਕੇ ਵੀਰਾਂ ਨਾਲ ਬੈਠ ਕੇ, ਉਹਨਾਂ ਨੇ ਇਹ ਦੱਸਿਆ ਵੀ ਇੱਥੇ ਜਾਨਵਰਾਂ ਦੀ ਜਿਹੜੀ ਮਤਲਬ ਰਿਹਾਇਸ਼ ਨੁਮਾ ਚੀਜ਼ਾਂ ਨਾ, ਜਿੱਦਾਂ ਜੰਗਲ ਆ, ਰੱਖ ਕਹਿ ਦਿੰਦੇ ਜਿਸ ਤਰ੍ਹਾਂ ਆਪਾਂ ਪੰਜਾਬ ਦੇ ਵਿੱਚ, ਉਹਨੂੰ ਇਹ ਛੇੜਦੇ ਨਹੀਂ ਹੈਗੇ।
ਹੂੰ
ਜਿੱਥੇ ਕੋਈ ਜਾਨਵਰ ਦਾ ਨਜ਼ਰ ਪੈ ਜਾਂਦੀ, ਇੱਥੇ ਸੱਪ ਰਹਿੰਦਾ, ਕੱਛੂ ਕੁੰਮਾ ਰਹਿੰਦਾ, ਜਾਂ ਉੱਥੇ ਕੋਈ ਮਤਲਬ ਹਿਰਨ ਵਗੈਰਾ ਇੱਥੇ ਜ਼ਿਆਦਾ ਦੇਖੇ ਅਸੀਂ, ਉਹ ਉੱਥੇ ਉਹਨਾਂ ਦੀ ਲਈ ਥਾਂ ਜਿਹੜੀ ਹੈ ਨਹੀਂ ਛੇੜੀ ਜਾਂਦੀ। ਉਹ ਜੰਗਲ ਨੂੰ ਉਹਦੇ ਉਹਨਾਂ ਦੀ ਰਹਿਨੁਮਾ ਰਹਾਈ ਰਿਹਾਇਸ਼ ਹੀ ਗਿਣਿਆ ਜਾਂਦਾ ਆ, ਕਿਉਂਕਿ ਜਿਸ ਤਰ੍ਹਾਂ ਬੰਦਿਆਂ ਦੀ ਰਿਹਾਇਸ਼ ਆ, ਇਸੇ ਤਰ੍ਹਾਂ ਹੀ ਨਾਲ ਉਹ ਜੰਗਲੇ ਲਾ ਦਿੰਦੇ ਆ ਵੀ ਬਾਹਰੋਂ ਕੋਈ ਵੱਡਾ ਜਾਨਵਰ ਆ ਕੇ ਨੁਕਸਾਨ ਨਾ ਕਰੇ ਇਹਨਾਂ ਦਾ, ਇੱਥੇ ਮਜ਼ੇ ਲੈਂਦੇ ਜਾਨਵਰ। ਇਹ ਬਹੁਤ ਵੱਡੀ ਗੱਲ ਦੇਖੀ ਆ ਮੈਂ।
ਜਿੱਦਾਂ ਭਾਜੀ ਇੱਦਾਂ ਵੀ ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਆ, ਹਨਾ, ਇੱਕ ਇਹ ਮਤਲਬ ਮਾੜਾ ਤੇ ਚੰਗਾ ਆ, ਮਤਲਬ ਕਿ ਜੇ ਕੋਈ ਚੀਜ਼ ਚੰਗੀ ਆ, ਉਹਦੇ ਵਿੱਚ ਜੇ ਕਿਸੇ 'ਚ ਗੁਣ ਆ ਤੇ ਅਵਗੁਣ ਵੀ ਆ, ਜਿੱਦਾਂ ਐਡਵੈਂਚਰ ਤੇ ਡਿਸਐਡਵੈਂਚਰ। ਚੰਗੀਆਂ ਚੀਜ਼ਾਂ ਬਾਰੇ ਤੁਸੀਂ ਦੱਸਤਾ, ਹੁਣ ਤੁਸੀਂ ਦੱਸੋ ਕੁਛ ਇਹਦੇ ਵਿੱਚ ਮਾੜੀ ਚੀਜ਼ ਆ ਜਾਂ ਕੁਛ ਨੈਗੇਟਿਵਿਟੀ ਆ ਜਾਂ ਕੋਈ ਵੀ ਦੇਖ ਸਕਦੇ ਤੁਸੀਂ ਦੱਸ ਸਕਦੇ ਆ ਵੀ ਹਾਂ ਵੀ ਮੈਂ ਕੰਟਰੀ 'ਚ ਮੈਨੂੰ ਆਹ ਚੀਜ਼ ਵਧੀਆ ਨਹੀਂ ਲੱਗੀ।
ਹਾਂਜੀ ਡਾਕਟਰ ਸਾਹਿਬ, ਤੁਸੀਂ ਦੱਸ ਸਕਦੇ ਆ ਵੀ ਕੋਈ ਤੁਹਾਨੂੰ ਕੋਈ ਨੈਗੇਟਿਵ ਪੁਆਇੰਟ ਤੁਹਾਡੇ ਨੋਟਿਸ ਵਿੱਚ ਆਇਆ ਹੋਵੇ ਤਾਂ ਤੁਸੀਂ ਉਹ ਜ਼ਰੂਰ ਸਾਡੇ ਨਾਲ ਸਾਂਝੀ ਕਰ ਸਕਦੇ ਆ, ਤਾਂ ਕਿ ਜਿਹੜੀ ਤੁਹਾਡੀ ਇਹ ਜਿਹੜੀ ਹੈ ਵੀਡੀਓ ਹੈ, ਇਹ ਪੂਰੇ ਵਰਲਡ ਦੇ ਵਿੱਚ ਵਾ ਵਾਇਰਲ ਹੋਣੀ ਹੈ ਅਤੇ ਤੁਹਾਨੂੰ ਕੈਨੇਡਾ ਬਾਰੇ, ਖਾਸ ਕਰਕੇ ਕੈਨੇਡਾ ਬਾਰੇ ਦੱਸਣਾ ਚਾਹੀਦਾ।
ਸਾਨੂੰ ਵੀ ਪਤਾ ਹੋਣਾ ਚਾਹੀਦਾ।
ਅਤੇ ਤੁਹਾਨੂੰ ਨੈਗੇਟਿਵ ਚੀਜ਼ ਕੋਈ ਤੁਹਾਡੇ ਧਿਆਨ 'ਚ ਆਈ?
ਕੈਨੇਡਾ ਬਾਰੇ ਮੈਂ ਇਹੀ ਮੇਰੇ ਧਿਆਨ 'ਚ ਆਈ ਆ ਵੀ ਜਿਹੜੇ ਬੱਚੇ ਇੱਧਰੋਂ ਆਉਂਦੇ ਆ ਆਈਲੈਟਸ ਕਰਕੇ, ਉਹ ਜਿਸ ਤਰ੍ਹਾਂ ਹੁਣ ਇੱਧਰ ਸਰਕਾਰਾਂ ਨੇ ਕੁਛ ਰੂਲ ਸਖਤ ਕੀਤੇ ਆ, ਬੱਚਿਆਂ ਨੂੰ ਬੜੇ ਧਿਆਨ ਨਾਲ ਜੇ ਕੋਈ ਯੋਗਤਾ ਜਾਂ ਸਰਕਾਰੀ ਕਾਲਜ ਮਿਲਦਾ ਤਾਂ ਹੀ ਭੇਜਿਆ ਜਾਵੇ। ਜੋ ਮੈਂ ਦੇਖਿਆ ਇੱਥੇ ਪ੍ਰਾਈਵੇਟ ਸਕੂਲ ਸੀਗੇ ਜਾਂ ਕਾਲਜ ਕਹਿ ਦਿੰਦੇ ਆਪਾਂ, ਉਹ ਏਜੰਟਾਂ ਨੇ ਆਪਣੇ ਮਰਜ਼ੀ ਨਾਲ ਭੇਜੇ ਹੁੰਦੇ ਆ, ਉਹ ਬੰਦ ਹੋ ਗਿਆ ਅਤੇ ਬੱਚੇ ਪਰੇਸ਼ਾਨ ਹੋ ਰਹੇ ਆ, ਬੱਚੀਆਂ ਪਰੇਸ਼ਾਨ ਹੋ ਰਹੀਆਂ।
ਠੀਕ।
ਇਹ ਮੈਨੂੰ ਦੁਖਦਾਈ ਖਬਰ ਲੱਗਦੀ ਆ, ਇੱਥੋਂ ਠੇਸ ਪਹੁੰਚੀ ਆ ਵੀ ਜਿਹੜੇ ਉਹ ਵੀ ਸਰਕਾਰ ਦੇ, ਸਰਕਾਰ ਨਹੀਂ ਕਰ ਰਹੀ, ਜਿਹੜੇ ਕੋਈ ਇੱਥੇ ਪ੍ਰਾਈਵੇਟ ਖੋਲ੍ਹ ਲੈਂਦੇ ਆ ਜਾਂ ਇੱਥੇ ਏਜੰਟ ਸਬਜ਼ਬਾਜ਼ ਦਿਖਾ ਦਿੰਦੇ ਆ, ਕੋਈ ਨਹੀਂ ਜੀ ਕਾਲਜ ਹੈਗਾ ਆ, ਤੁਸੀਂ ਸ਼ਿਫਟ ਕਰ ਸਕਦੇ ਹੋ ਉੱਥੇ ਜਾ ਕੇ।
ਹਾਂਜੀ।
ਕੋਈ ਇੱਦਾਂ ਦੀ ਤੰਗੀ ਆਉਂਦੀ ਆ ਬੱਚਿਆਂ ਨੂੰ। ਸੋਚ ਸਮਝ ਕੇ ਜੇ ਕੋਈ ਏਜੰਟ ਆ, ਕੋਈ ਕੋਈ ਏਜੰਟ ਜਿਹਦਾ ਆਪਾਂ ਮਾਨਤਾ ਪ੍ਰਾਪਤ ਏਜੰਟ ਕਹਿ ਲੈਂਦੇ ਹਾਂ, ਉਹਦੇ ਕੋਲੋਂ ਹੀ ਬੱਚੇ ਦਾ ਪਾਸਪੋਰਟ ਲਾਇਆ ਜਾਵੇ, ਕੋਈ ਸਲਾਹ ਲਈ ਜਾਵੇ, ਵਧੀਆ ਤਰੀਕੇ ਨਾਲ ਬੱਚਿਆਂ ਨੂੰ ਭੇਜੋ ਅਤੇ ਗਲਤ ਤਰੀਕੇ ਨਾਲ ਨਾ ਭੇਜਿਆ ਜਾਵੇ।
ਹੋਰ ਇੰਡੀਆ ਇੰਡੀਆ ਨੂੰ ਕੀ ਸੰਦੇਸ਼ਾ ਪਹੁੰਚਾਉਣਾ ਚਾਹੁੰਦੇ ਤੁਸੀਂ?
ਮੈਂ ਸੰਦੇਸ਼ ਇਹ ਦੇਣਾ ਚ- ਦੇ- ਦੇਣਾ ਚਾਹੁੰਦਾ ਵੀ ਠੀਕ ਹੈਗਾ, ਪਰ ਆਪਦੀ ਸੋਚ ਸਮਝ ਤੋਂ ਕੰਮ ਲਿਆ ਜਾਵੇ।
ਠੀਕ ਹੈ।
ਬੱਚਿਆਂ ਦੀ ਲਾਈਫ ਹੁੰਦੀ ਆ, ਬੱਚਿਆਂ ਦੇ ਨਾਲ ਮਾਂ ਪਿਓ ਦੀ ਵੀ ਲਾਈਫ ਹੁੰਦੀ ਆ।
ਇੱਕ ਭਾਜੀ ਇੱਥੇ ਤੁਸੀਂ ਹੋਰ ਚੀਜ਼ ਦੇਖੀ ਹੋਣੀ ਆ, ਜਿੱਦਾਂ ਅਹ ਆਪਾਂ ਜਿੱਦਾਂ ਜਾਂਦੇ ਆ ਹਨਾ, ਦਰਖਤ, ਗ੍ਰੀਨਰੀ ਇੱਥੇ ਜਿਹੜੀ ਆ ਉਹ ਆ ਆਪਣਾ ਹਰਿਆਲੀ ਬਹੁਤ ਆ ਇੱਥੇ, ਅਹ, ਜੰਗਲ ਬਹੁਤ ਆ। ਜੇ ਕਿਸੇ ਦੇ ਘਰ ਆ ਤੇ ਉਹਦੇ ਕਈ ਵਾਰ ਤੁਸੀਂ ਦੇਖੇ ਹੋਣੇ ਜਾਂਦੇ ਜਾਂਦੇ ਉਹਦੇ ਘਰ ਦੇ ਬਹੁਤ ਅੱਗੇ ਵੀ ਬਹੁਤ ਵੱਡਾ ਦਰਖਤ ਲੱਗਾ, ਪਿੱਛੇ ਵੀ ਬਹੁਤ ਵੱਡਾ ਲੱਗਾ ਹਨਾ। ਜਦ ਕਿ ਇੱਥੇ ਲੱਕੜ ਦੇ ਘਰ ਬਣੇ ਆ, ਇਹਨਾਂ ਲੋਕਾਂ ਨੂੰ ਕੋਈ ਖਤਰਾ ਨਹੀਂ ਹੈਗਾ। ਪਰ ਇੰਡੀਆ 'ਚ ਕਿਉਂ ਮਤਲਬ ਇਦਾਂ ਦਾ ਹੈਗਾ ਵੀ ਜਿਹੜੇ ਲੋਕ ਕਹਿ ਦਿੰਦੇ ਆ ਜੀ ਆਹ ਦਰਖਤ ਆ ਜੀ ਸਾਡੇ ਘਰ ਨੂੰ ਨੁਕਸਾਨ ਪਹੁੰਚਾਉਂਦਾ ਜਾਂ ਕਿੱਦਾਂ? ਇਹ ਗੱਲ ਮੈਨੂੰ ਇੱਥੇ ਕੈਨੇਡਾ ਦੀ ਵਧੀਆ ਲੱਗੀ ਆ, ਤੁਹਾਨੂੰ ਕਿੱਦਾਂ ਦੀ ਲੱਗੀ ਆ?
ਮੈਨੂੰ ਇਹ ਲੱਗਿਆ ਵੀ ਜਿੱਦਾਂ ਰੁੱਖਾਂ ਦੀ ਆ, ਰੁੱਖਾਂ ਦੀ ਤਾਂ ਅਸੀਂ ਪੰਜਾਬ 'ਚ ਵੀ ਬਹੁਤ ਜ਼ਿਆਦਾ ਅਸੀਂ ਜਥੇਬੰਦੀ ਤੌਰ 'ਤੇ ਵੀ ਲੋਕਾਂ ਨੂੰ ਅਲਰਟ ਕਰਦੇ ਹਾਂ ਵੀ ਰੁੱਖ ਲਾਓ, ਇੱਕ ਮਨੁੱਖ ਨੂੰ ਇੱਕ ਰੁੱਖ ਜ਼ਰੂਰ ਲਾਉਣਾ ਚਾਹੀਦਾ, ਉਹਦੇ ਨਾਲ ਆਕਸੀਜਨ ਆਪਾਂ ਨੂੰ ਮਿਲੇਗੀ ਔਰ ਬਾਰਿਸ਼ਾਂ ਕੁਦਰਤ ਨਾਲ ਖ ਖਿਲਵਾੜ ਨਹੀਂ ਹੋਊਗਾ।
ਹੂੰ ਹੂੰ
ਜਿਸ ਤਰ੍ਹਾਂ ਗਰਮੀ ਜ਼ਿਆਦਾ ਪੈ ਰਹੀ ਆ ਸਾਡੇ ਪੰਜਾਬ 'ਚ, ਇੱਥੇ ਹੁਣ ਮੈਂ ਦੇਖਦੇ ਹਾਂ, ਤੁਸੀਂ ਆਹ ਇੱਕ ਖਬਰ ਵੀ ਸੁਣੀ ਹੋਣੀ ਅਮਰੀਕਾ ਦੇ ਵਿੱਚ ਉੱਥੇ ਜੰਗਲ ਨੂੰ ਅੱਗ ਲੱਗੀ ਆ, ਪਰ ਉਹ ਵੀ ਕੋਈ ਹੀਟ ਵਧਣ ਦੇ ਨਾਲ ਲੱਗੀ।
ਹੂੰ ਹੂੰ ਹੂੰ
ਕਹਿੰਦੇ ਵੀ ਕੁਦਰਤੀ ਸੂਰਜ ਦੀ ਹੀਟ ਵਧੀ, ਉਹਦੇ ਨਾਲ ਲੱਗੀ ਆ ਅੱਗ, ਜਿਹਦੇ ਕਾਬੂ ਪਾਉਣਾ ਔਖਾ।
ਹੂੰ ਹੂੰ
ਜੇ ਇੱਦਾਂ ਹੀ ਆਪਾਂ ਰੁੱਖ ਪੰਜਾਬ 'ਚ ਵੀ ਕੱਟਦੇ ਰਹੇ ਤੇ ਉਹ ਵੀ ਦਿਨ ਦੂਰ ਨਹੀਂ ਹੈਗਾ ਜਦੋਂ ਆਪਾਂ ਗਰਮੀ ਦੇ ਵਿੱਚ ਸੜਾਂਗੇ, ਤਪਾਂਗੇ। ਹੁਣ ਆਪਣੇ ਗਰਮੀ ਹੀਟ ਬਹੁਤ ਹੋ ਜਾਂਦੀ ਗਰਮੀ 'ਚ ਸਾਡੇ ਉੱਥੇ, ਤੁਸੀਂ ਗਰਮੀ 'ਚ ਇੱਥੇ ਰਹਿੰਦੇ ਹੋ ਨਾ, ਪਰ ਗਰਮੀ ਦਾ ਲੈਵਲ ਵਧਿਆ ਹੋਇਆ ਆ।
ਹਾਂਜੀ ਹਾਂਜੀ। ਹੂੰ
ਇੱਥੇ ਰੁੱਖਾਂ ਦਾ ਬਿਲਕੁਲ ਨਹੀਂ ਛੇੜਛਾੜ ਕੀਤੀ ਜਾਂਦੀ, ਰੁੱਖ ਬਹੁਤ ਆ, ਨਾ ਕੋਈ ਕਟਾਈ ਕਰਦਾ ਇੱਥੇ ਰੁੱਖ ਦੀ, ਅਤੇ ਨਾ ਮੈਂ ਰੁੱਖ ਦੇਖੇ ਆ ਜੋ ਕੋਈ ਬੁੱਢਾ ਹੋ ਜਾਂਦਾ ਰੁੱਖ ਜਾਂ ਟੁੱਟ ਜਾਂਦਾ ਉੱਥੇ ਗਲ ਜਾਂਦਾ। ਮਤਲਬ ਇੱਥੇ ਬਾਲਣ ਤੁਸੀਂ ਬਾਲ ਨਹੀਂ ਸਕਦੇ, ਉਹ ਵੀ ਬਾਲਣਾ ਹੋਵੇ ਤਾਂ ਤੁਹਾਨੂੰ ਮੇਰੇ ਖਿਆਲ ਤੁਸੀਂ ਦੱਸਿਆ ਪਰਮਿਸ਼ਨ ਲੈਣੀ ਪੈਂਦੀ ਆ।
ਪਰਮਿਸ਼ਨ ਲੈਣੀ ਪੈਂਦੀ ਆ।
ਇੱਥੇ ਜ਼ਿਆਦਾ ਵਗੈਰਾ ਗੈਸ ਵਗੈਰਾ ਵਰਤਦੇ ਆ।
ਹੂੰ
ਸਾਡੇ ਜਿਹੜਾ ਬਾਲਣ ਦੀ ਜ਼ਿਆਦਾ ਵਰਤੋਂ ਹੈਗੀ ਆ, ਉੱਥੇ ਜ਼ਿਆਦਾ ਕਟਿੰਗ ਵੀ ਕਰਦੇ ਆ, ਗੋਰ ਗੈਰ ਕਾਨੂੰਨੀ ਵੀ ਕਰਦੇ ਆ, ਕਾਨੂੰਨੀ ਵੀ ਆਪਦੇ ਲਾਏ ਹੁੰਦੇ ਵੀ ਵੱਢ ਕੇ ਅਤੇ ਵਰਤੋਂ 'ਚ ਲੈ ਆਉਂਦੇ ਆ। ਮੈਂ ਇਸ ਕਰਕੇ ਇਹ ਇਸ ਇਹ ਵਾਧਾ ਦੇਖਿਆ, ਇੱਥੇ ਵਾਤਾਵਰਨ ਬਹੁਤ ਸ਼ੁੱਧ ਹੈਗਾ, ਤੁਹਾਨੂੰ ਆਕਸੀਜਨ ਦੀ ਕਮੀ ਨਹੀਂ, ਕੋਈ ਧੂੰਆਂ ਨਹੀਂ, ਕੋਈ ਸਮੋ ਸਮੋ ਐ ਨਹੀਂ ਗਾ ਹੈਗਾ, ਧੂੰਆਂ ਧੂੰਆਂ ਕੋਈ ਨਹੀਂ ਮੈਨੂੰ ਨਜ਼ਰ ਆਇਆ। ਨਾ ਕੋਈ ਤੁਸੀਂ ਮੈਨੂੰ ਦਿਖਾਇਆ ਸੀ ਮੱਕੀ ਵਿੱਚ ਲੋਕਾਂ ਨੇ ਵਾਹੀ ਆ, ਵਿੱਚੇ ਗਲ ਗਈ ਉਹ, ਅੱਗ ਨਹੀਂ ਲਾਉਂਦੇ।
ਹੂੰ
ਅਤੇ ਮੈਂ ਇੱਥੇ ਇੱਕ ਤੁਹਾਨੂੰ ਚਲੋ ਹਾਸੇ ਹਾਸੇ ਵਾਲੀ ਗੱਲ ਵੀ ਆ, ਮਜ਼ਾਕ ਵਾਲੀ ਵੀ ਗੱਲ ਆ, ਭਾਵੇਂ ਵੀਹ ਦਿਨ ਬੰਦਾ ਨਹਾਵੇ ਨਾ ਤਾਂ ਵੀ ਚੱਲ ਜਾਂਦਾ,
ਹਾਂ, ਸਹੀ ਗੱਲ।
ਵੀਹ ਦਿਨ ਕੱਪੜੇ ਉਹਨਾਂ ਬਦਲੇ ਤਾਂ ਵੀ ਕੋਈ ਤੰਗੀ ਨਹੀਂ, ਡਸਟ ਹੈ ਨਹੀਂ ਬਿਲਕੁਲ ਹੀ।
ਕਿਉਂਕਿ ਡਸਟ ਹੈ ਨਹੀਂ ਇੱਥੇ। ਹਾਂ।
ਔਰ ਇੱਕ ਮੈਂ ਹੋਰ ਵੀਰੋ ਤੁਹਾਨੂੰ ਦੱਸਣੀ ਚਾਹੁੰਦਾ ਜਾਣਕਾਰੀ, ਮੈਂ ਭੈਣ ਜੀ ਉਹਨਾਂ ਕੋਲ ਭਾਈ ਉਹਨਾਂ ਕੋਲ ਜਾਣਕਾਰੀ ਲਈ ਆ ਵੀ ਮੈਂ ਜਦੋਂ ਆਇਆ ਵੀ ਚਲੋ ਮੌਸਮ ਦੇ ਕਰਕੇ ਆ ਜਾਂ ਕਿੱਦਾਂ, ਪਰ ਮੈਨੂੰ ਮੱਖੀ ਨਹੀਂ ਨਜ਼ਰ ਆਈ ਇੱਥੇ ਕੋਈ ਵੀ।
ਹਾਂ।
ਮੱਖੀ
ਤੇ ਕਹਿੰਦੇ ਵੀ ਮੱਖੀ ਹੈ ਹੀ ਨਹੀਂ, ਮੱਖੀ ਨਹੀਂ ਦੇਖੋ, ਮੱਖੀ ਨਹੀਂ ਹੈਗੀ ਉੱਥੇ।
ਮੱਖੀ ਮੱਛਰ ਮੱਖੀ ਮੱਛਰ ਕੋਈ ਨਹੀਂ।
ਮੱਛਰ ਮੱਛਰ ਅਹ ਨਹੀਂ, ਮੱਛਰ ਗਰਮੀਆਂ ਵਿੱਚ ਤੇ ਹੋ ਜਾਂਦਾ ਵੈਸੇ ਉਹਦਾ।
ਤੇ ਮੱਛਰ ਦੋਨੇ ਚੀਜ਼ਾਂ ਮੈਨੂੰ ਨਹੀਂ ਅਜੇ ਨਜ਼ਰ ਨਹੀਂ ਆਈਆਂ। ਤੇ ਕਹਿੰਦੇ ਵੀ ਗਰਮੀ ਵਿੱਚ ਕਿਤੇ ਕੋਈ ਦਾਣਾ ਆ ਜਾਂਦਾ, ਪਰ ਮੱਖੀ ਨਹੀਂ ਦੇਖੀ ਜਨਾਬ ਮੈਂ ਜਿਉਂ ਆਇਆ ਵਾਂ, ਮੈਂ ਕਦੇ ਮੱਖੀ ਦੇ ਦਰਸ਼ਨ ਨਹੀਂ ਕੀਤੇ।
ਮੱਛਰ ਹੋ ਜਾ ਆ ਜਾਂਦਾ। ਅਹ ਹਾਂ, ਮੱਖੀ ਨਹੀਂ। ਹਾਂ।
ਹਾਂਜੀ।
ਹਾਂ, ਚੰਗਾ ਟਾਈਮ ਗੋਪੀ ਕੋਲ ਨਹੀਂ ਆ ਮੰਮੀ ਦਾ
ਨਹੀਂ ਨਹੀਂ ਆਪਾਂ
ਹਾਂਜੀ ਹਾਂਜੀ ਇਹ ਇਹ ਸਨ ਸਰਦਾਰ ਡਾਕਟਰ ਮਹਿੰਦਰਪਾਲ ਸਿੰਘ ਰਾਏਪੁਰ ਅਤੇ ਭਾ ਭਾਰਤ ਤਹਿਸੀਲ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ।
ਫੋਨ ਹੈ। ਰਾਏਪੁਰ, ਤਹਿਸੀਲ ਪ੍ਰਧਾਨ। ਹਾਂਜੀ,
ਅਤੇ ਇਹਨਾਂ ਨਾਲ ਬੜੀ ਖੁਸ਼ੀ ਹੋਈ ਹੈ ਇਹਨਾਂ ਨਾਲ ਮਿਲ ਕੇ, ਕਿਉਂਕਿ ਇਹਨਾਂ ਨੇ ਜਿਹੜਾ ਹੈਗਾ ਇਹ ਮਤਲਬ ਕੱਲ੍ਹ ਦਾ ਦਿਨ ਸਾਡੇ ਕੋਲ ਨੇ ਅਤੇ ਇੰਡੀਆ ਜਾ ਰਹੇ ਆ, ਅਤੇ ਅਸੀਂ ਮਤਲਬ ਬ ਬੜੀ ਖੁਸ਼ੀ ਹੋਈ ਸਾਨੂੰ ਇਹਨਾਂ ਨਾਲ ਮਿਲ ਕੇ, ਗੱਲਬਾਤ ਕਰਕੇ। ਅਤੇ ਅਸੀਂ ਕਹਾਂਗੇ ਵੀ ਇਹ ਖਾਸ ਕਰਕੇ ਪਾਣੀ ਪਾਣੀ ਜਿੱਦਾਂ ਗੁਰੂ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਵਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕਿਉਂਕਿ ਪਾਣੀ ਨੂੰ ਪਿਤਾ ਕਹਿੰਦੇ ਹਾਂ ਅਸੀਂ, ਠੀਕ ਆ, ਪਾਣੀ ਪਿਤਾ, ਠੀਕ ਆ ਨਾ ਜੀ।
ਇੱਕ ਮੈਂ ਹੋਰ ਵੀ ਗੱਲ ਕਰਨੀ, ਕੁਦਰਤੀ ਸੋਮੇ
ਅਤੇ ਧਰਤੀ ਨੂੰ ਮਾਂ ਮਾਂ ਦਾ ਦਰਜਾ ਆ ਅਤੇ ਪਵਨ ਨੂੰ ਜਿਹੜਾ ਗੁਰੂ ਦਾ ਦਰਜਾ ਦਿੱਤਾ ਗਿਆ। ਅਤੇ ਤਿੰਨੇ ਜਿਹੜੀਆਂ ਹਵਾਵਾਂ ਪ੍ਰਦੂਸ਼ਿਤ ਹੋ ਰਹੀਆਂ, ਅਤੇ ਜਿਹੜੇ ਅਸੀਂ ਕਹਿੰਦੇ ਹਾਂ ਵੀ ਇਹ ਸੰਦੇਸ਼ਾ ਵੀ ਇੱਥੋਂ ਲੈ ਕੇ ਜਾਣ, ਵੀ ਜਿੱਦਾਂ ਇਹਨਾਂ ਨੇ ਕੈਨੇਡਾ ਦੇ ਵਿੱਚ ਦੱਸਿਆ ਵੀ ਬ ਮਤਲਬ ਤਰਵੰਜਾ ਤਰਵੰਜਾ ਪਰਸੈਂਟ ਜਿਹੜਾ ਫੋਰੈਸਟ ਆ, ਇਹਨਾਂ ਨੇ ਪਰਸੈਂਟੇਜ ਨਹੀਂ ਦੱਸੀ, ਤਰਵੰਜਾ ਪਰਸੈਂਟ ਫੋਰੈਸਟ ਹੈ ਅਤੇ ਸਾਡੇ ਸਾਰਾ ਪੌਣੇ ਸੱਤ ਪਰਸੈਂਟ ਫੋਰੈਸਟ ਆ। ਅਤੇ ਮੈਂ ਇਹਨਾਂ ਨੂੰ ਇਹੀ ਕ ਅਪੀਲ ਕਰੂੰਗਾ ਵੀ ਤੁਸੀਂ ਇਹ ਸੁਨੇਹਾ ਜਿਹੜਾ ਘਰ ਘਰ ਪਹੁੰਚਾਇਓ, ਆਪਣੇ ਸਟੇਜ ਤੋਂ ਵੀ ਕਰਿਓ ਕਿ ਜੇ ਰੁੱਖ ਹੈ ਤਾਂ ਮਨੁੱਖ ਹੈ, ਜੇ ਰੁੱਖ ਨਹੀਂ ਤਾਂ ਮਨੁੱਖ ਨਹੀਂ, ਠੀਕ ਹੈ ਜੀ। ਅਤੇ ਇਸੇ ਤਰ੍ਹਾਂ ਜਿਹੜਾ ਪਾਣੀ ਦਾ ਜਿਹੜਾ ਲੋਕ ਟੂਟੀਆਂ ਟਾਟੀਆਂ ਛੱਡ ਛੱਡ ਲੈਂਦੇ ਆ ਅਤੇ ਬੁਰਸ਼ ਕਰਦੇ ਕਰਦੇ ਜਿਹੜਾ ਹੈਗਾ ਉਹ ਟੂਟੀ ਬੰਦ ਨਹੀਂ ਕਰਦੇ। ਇੱਦਾਂ ਦੇ ਮੈਂ ਕਹਿੰਦਾ ਪਾਣੀ ਦਾ ਵੀ ਅਤੇ ਧਰਤੀ ਦਾ ਵੀ ਜਿਹੜਾ ਹੈਗਾ ਗੰਦ ਮੰਦ ਸਿੱਟਿਆ ਜਾ ਰਿਹਾ ਦਰਿਆ ਦਰਿਆਵਾਂ ਦੇ ਵਿੱਚ, ਠੀਕ ਆ, ਪਾਣੀ ਦੂਸ਼ਿਤ ਕੀਤਾ ਜਾ ਰਿਹਾ, ਕੈਂਸਰ ਵੱਧਦਾ ਜਾ ਰਿਹਾ। ਅਤੇ ਇਹ ਮੈਂ ਕਹਿੰਦਾ ਵੀ ਇਹ ਆਪਣੇ ਸਟੇਜ ਤੋਂ ਜਿਹੜਾ ਹੈਗਾ ਖਾਸ ਕਰਕੇ ਰੁੱਖਾਂ ਬਾਰੇ, ਕਿਉਂਕਿ ਜਿੰਨੇ ਅਸੀਂ ਵ ਹਾਂ ਹਾਂਜੀ, ਰੁੱਖਾਂ ਦੀ, ਪਾਣੀਆਂ ਦੀ ਲੜਾਈ, ਮਿੱਟੀ ਦੀ ਲੜਾਈ, ਅਤੇ ਇਹ ਸਾਰੇ ਮਤਲਬ ਜਿਹੜਾ ਹੈਗਾ ਵੀ ਇਹ ਇਹ ਸੁਨੇਹਾ ਉੱਥੇ ਲੈ ਕੇ ਜਾਣ।
ਇਹ ਪਾਣੀ ਦੀ ਲੜਾਈ ਲੜਦੇ ਵੀ ਆ ਦੁਬਾਰਾ ਨਹੀਂ ਹੁਣ ਮੈਨੂੰ ਮੌਕਾ ਦੇਣਾ ਬੋਲਣ ਦਾ।
ਬਸ ਕੁਛ ਕਹਿਣਾ ਚਾਹੁੰਦਾ।
ਅਤੇ ਇੱਕ ਇਹ ਆਪਣੇ ਹੋਰ ਵਿਚਾਰ ਦੱਸਣਾ ਚਾਹੁੰਦੇ ਆ ਅਤੇ ਮੈਂ ਚਾਹੁੰਦਾ ਵੀ ਉਹ ਵੀ ਇਹ ਦੱਸ ਦੇਣ।
ਸਰ, ਮੈਂ ਅੱਗੇ ਵੀ ਬਿਆਨ ਕਰ ਚੁੱਕਾ ਵਾਂ, ਦੁਬਾਰਾ ਫੇਰ ਰਿਪੀਟ ਕਰ ਦਿੰਦਾ ਵੀ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਦਾ ਵੀ ਇੱਥੇ ਕੁਦਰਤੀ ਸੋਮਿਆਂ ਨੂੰ ਬਚਾਇਆ ਰਿਹਾ ਹੈ ਕੈਨੇਡਾ 'ਚ, ਖਾਸ ਕਰਕੇ ਕੁਦਰਤੀ ਸੋਮੇ, ਜਿੱਦਾਂ ਪਾਣੀ ਨੂੰ ਬਚਾਉਣ ਦੀ ਬੜੇ ਉਪਰਾਲੇ ਆ ਸਰਕਾਰ ਦੇ, ਪਾਣੀ ਨੂੰ ਸਟੋਰ ਕਰਦੇ ਆ, ਬਾਰਿਸ਼ਾਂ ਦੇ ਪਾਣੀ ਨੂੰ ਕਰਦੇ ਆ, ਜਿਹੜਾ ਕਿ ਬੋਰ ਮੈਂ ਨਹੀਂ ਦੇਖਿਆ ਕੋਈ, ਤੁਹਾਨੂੰ ਅੱਗੇ ਵੀ ਦੱਸ ਕੇ ਹਟਿਆ। ਦੂਸਰੀ ਨੰਬਰ ਹੈਗੀ ਗੱਲ ਵੀ ਸਾਡੀ ਜਿਹੜੀ ਲੜਾਈ ਹੈਗੀ ਆ ਉੱਥੇ ਵੀ ਸਾਡਾ ਲੋਕਾਂ ਨੂੰ ਇਹੀ ਆ ਵੀ ਲੋਕ ਰੁੱਖ ਵੱਧ ਤੋਂ ਵੱਧ ਲਾਈਏ, ਪਾਣੀ ਨੂੰ ਬਚਾਈਏ। ਅਸੀਂ ਤੁਸੀਂ ਦੇਖਿਆ ਹੋਣਾ ਵਾ ਸਤਲੁਜ ਦਰਿਆ ਦਾ ਅਸੀਂ ਬੜਾ ਮੁੱਦਾ ਚੱਕਿਆ, ਚੰਡੀਗੜ੍ਹ ਤੱਕ ਵੀ ਅਸੀਂ ਗਏ ਆ ਵੀ ਜਿਹੜਾ ਜ਼ਹਿਰੀਲਾ ਪਾਣੀ ਆ ਉਹਦੇ ਵਿੱਚ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੇ ਲੋਕ ਪੀੜਤ ਹੋ ਰਹੇ ਆ। ਇੱਕ ਦੁਖਦਾਈ ਗੱਲ ਆ ਵੀ ਜ਼ਹਿਰੀਲਾ ਪਾਣੀ ਜਿਹੜਾ ਲੁਧਿਆਣੇ ਤੋਂ ਪਾਇਆ ਜਾ ਰਿਹਾ, ਉੱਧਰੋਂ ਪਹਿਲਾਂ ਪਾਣੀ ਸਾਫ਼ ਹੁੰਦਾ ਪਿੱਛੋਂ।
ਫੈਕਟਰੀਆਂ ਦਾ।
ਹਾਂਜੀ, ਅਸੀਂ ਲੜਾਈ ਵੀ ਲੜ ਚੁੱਕੇ ਹਾਂ, ਇਹ ਲੜਾਂਗੇ ਵੀ, ਲੜਾਈ ਲੰਮੀ ਹੈ, ਅਸੀਂ ਇਹਦੇ ਲਈ ਸੰਘਰਸ਼ ਕਰਦੇ ਰਵਾਂਗੇ। ਔਰ ਦੂਜਾ ਨੰਬਰ, ਜਿਸ ਤਰ੍ਹਾਂ ਤੁਸੀਂ ਕੈਨੇਡਾ ਦਾ ਦੱਸਿਆ, ਇੱਕ ਮੈਨੂੰ ਹੋਰ ਗੱਲ ਚੰਗੀ ਲੱਗੀ ਸਾਡੇ ਹੁਣ ਟ੍ਰੈਫਿਕ ਸਮੱਸਿਆ ਜਿਹੜੀ ਮਹਿਤਪੁਰ ਜਾਂ ਮੈਂ ਪਿੰਡਾਂ ਸ਼ਹਿਰਾਂ 'ਚ, ਇੱਕ ਮੈਂ ਟਾਰਗੇਟ ਨਹੀਂ, ਸੌਰੀ, ਮੈਂ ਟਾਰਗੇਟ ਨਹੀਂ ਕਰਨਾ ਚਾਹੁੰਦਾ ਕਿਸੇ ਨੂੰ ਵੀ। ਸਾਡੇ ਆਮ ਪੰਜਾਬ ਦੇ ਵਿੱਚ ਤੁਸੀਂ ਆਮ ਹਰ ਤੁਸੀਂ ਵੀ ਪੰਜਾਬੀ ਹੋ, ਜਿਹੜੇ ਦੇਖ ਰਹੇ ਆ ਮੇਰੇ ਵੀਰ, ਅੱਧੇ ਪੰਜਾਬੀ ਹੋਣੇ ਆ, ਬਾਕੀ ਸਾਰੇ ਮੇਰੇ ਵੀਰ ਹੀ ਆ, ਜਾਂ ਇੱਧਰਲੇ ਜਾਂ ਬਾਹਰਲੇ ਆ। ਉਹ ਦੇਖੋ ਵੀ ਆਪਾਂ ਰੋਡ ਤੋਂ ਲੰਘਣਾ ਹੋਵੇ ਤੇ ਜਿਹੜੀਆਂ ਦੁਕਾਨਾਂ ਵਾ, ਘੱਟੋ ਘੱਟ ਰੋਡ ਤੋਂ ਅੱਗੇ ਵੀਹ ਵੀਹ ਫੁੱਟ, ਦਸ ਦਸ ਫੁੱਟ ਅੱਗੇ ਜਾ ਕੇ ਉਹ ਸਮਾਨ ਟਿਕਾਇਆ ਹੁੰਦਾ। ਇਹ ਮੈਂ ਕੈਨੇਡਾ 'ਚ ਨਹੀਂ ਦੇਖਿਆ। ਜੇ ਕੋਈ ਸਟੋਰ ਹੈਗੇ ਆ, ਕੋਈ ਦੁਕਾਨਾਂ ਹੈਗੀਆਂ, ਉਹਨਾਂ ਦੀ ਵੱਖਰੀ ਪਾਰਕ ਆ ਖੜ੍ਹਨ ਵਾਲੀ ਗੱਡੀਆਂ, ਇੱਕ ਥਾਂ 'ਤੇ ਹੈਗੇ ਮੋਲ, ਅੰਦਰ ਹੀ ਸਮਾਨ ਆ, ਅੰਦਰੋਂ ਹੀ ਜਾ ਕੇ ਤੁਸੀਂ ਲੈਣਾ।
ਰੋਡ ਦੇ ਉੱਤੇ ਮਤਲਬ ਕੋਈ ਨਹੀਂ ਹੈ?
ਨਹੀਂ, ਮੈਂ ਕਦੇ ਰੋਡ ਦੇ ਉੱਤੇ ਕੋਈ ਚੀਜ਼ ਨਹੀਂ ਦੇਖੀ, ਨਾ ਦੁਕਾਨ ਦਾ ਹੀ ਕੋਈ ਦੇਖਿਆ ਵੀ ਆਹ ਦੁਕਾਨ ਹੈ ਇੱਥੇ।
ਇੰਡੀਆ ਵਿੱਚ ਤੇ ਅੱਧਾ ਬਾਜ਼ਾਰ ਹੀ ਬੰਦ ਕੀਤਾ ਹੁੰਦਾ।
ਇੱਥੇ ਮੋਲ ਆ ਵੱਡੇ ਵੱਡੇ, ਦਸ ਦਸ ਵੀਹਾਂ ਵੀਹਾਂ ਕਿੱਲਿਆਂ 'ਚ, ਤੁਹਾਨੂੰ ਉੱਥੋਂ ਸਾਰਾ ਕੁਛ ਹੀ ਮਿਲ ਜਾਂਦਾ, ਜੋ ਮਰਜ਼ੀ ਲੈ ਲਓ ਤੁਸੀਂ ਜਿੱਥੇ ਵੀ ਜਾ ਕੇ। ਇੱਦਾਂ ਨਹੀਂ ਹੈਗਾ ਵੀ ਛੋਟੀਆਂ ਛੋਟੀਆਂ ਦੁਕਾਨਾਂ, ਚੱਲ ਛੋਟੀਆਂ ਵੀ ਹੈਗੀਆਂ, ਪਰ ਇੱਦਾਂ ਨਹੀਂ, ਬਾਹਰ ਨਹੀਂ ਹੈਗੀ। ਉਹ ਤੁਹਾਨੂੰ ਇੱਦਾਂ ਲੱਗੂਗਾ ਜਿੱਦਾਂ ਉਹ ਵੀ ਰੋਡ ਤੋਂ ਪਿੱਛੇ ਪਾਈਆਂ ਹੋਈਆਂ ਵਾ। ਲੋਕਾਂ ਨੂੰ ਲੋਕਾਂ ਦੀ ਤਕਲੀਫ ਨਹੀਂ ਹੋਣ ਦਿੰਦੀ ਸਰਕਾਰ, ਲੋਕਾਂ ਦੀਆਂ ਹਿੱਤਾਂ ਨੂੰ ਮੁੱਖ ਰੱਖ ਕੇ ਕੰਮ ਕਰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਸੀਂ ਦੇਖ ਰਹੇ ਸੀ Sohal Lahoriya Vlogs ਅਤੇ ਮੈਂ ਮੈਂ ਚਾਹੁੰਦਾ ਵੀ ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ, ਮਤਲਬ ਜਿਹੜਾ ਕ- ਵਿੱਚ ਲਿਖੋ ਜੇ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਚੀਜ਼ ਲੱਗਦੀ ਹੈ ਵੀ ਆਹ ਹੋਣਾ ਚਾਹੀਦਾ, ਉਪਰਾਲੇ ਆਹ ਕਰਨੇ ਚਾਹੀਦੇ ਸਾਡੀਆਂ ਸਰਕਾਰਾਂ ਨੂੰ। ਅਤੇ ਜਿੱਦਾਂ ਇੱਥੇ ਜਿਹੜਾ ਮਿੱਟੀ ਅਤੇ ਪਾਣੀ ਦਾ ਅਤੇ ਹਵਾ ਦਾ ਜਿਹੜਾ ਹੈਗਾ, ਤਿੰਨੇ ਪ੍ਰਦੂਸ਼ਿਤ ਨਹੀਂ ਹੈ ਅਤੇ ਬਹੁਤ ਸਾਫ਼ ਸੁਥਰਾ ਜਿਹੜਾ ਹੈਗਾ ਕੈਨੇਡਾ ਆ। ਅਤੇ ਇੱਦਾਂ ਹੀ ਸਾਡਾ ਵੀ ਜਿਹੜਾ ਹੈਗਾ ਭਾਰਤ ਆ, ਜਿਹੜਾ ਭਾਰਤ ਇੰਡੀਆ ਜਿਹੜਾ ਹਰਿਆ ਭਰਿਆ ਹੋਣਾ ਚਾਹੀਦਾ। ਅਤੇ ਮੇਰੇ ਸਾਰੇ ਹੀ ਸਰੋਤਿਆਂ ਨੂੰ, ਦੇਖਣ ਵਾਲਿਆਂ ਨੂੰ, ਵੀਰਾਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ Sohal Lahoriya Vlogs ਨੂੰ ਜਿਹੜਾ ਹੈਗਾ ਵੱਧ ਤੋਂ ਵੱਧ ਜਿਹੜਾ ਹੈਗਾ ਲਾਈਕ ਲਾਈਕ ਸ਼ੇਅਰ ਅਤੇ ਕਮੈਂਟਸ ਕਰੋ ਅਤੇ ਸਪੋਰਟ ਕਰੋ, ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਗੁਰਪ੍ਰੀਤ, ਮੇਰਾ ਮੋਬਾਈਲ ਦੇਖੋ ਨਾ
ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੋਪੇ।